ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਪਿੰਡ ਭੱਟੋਂ ਦੇ ਸਰਪੰਚ ਬਣਨ ਦੀਆਂ ਮੁਬਾਰਕਾਂ ਜੀ, ਸਾਡੇ ਚੈਨਲ ਵੱਲੋਂ ਤੇ ਸਾਡੇ ਵੱਲੋਂ ਜੀ। ਅੱਜ ਪਿੰਡ ਭੱਟੋਂ ਦੀ ਪੰਚ ਦੇ ਪਿੰਡ ਭੱਟੋਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਅੱਜ ਸਰਪੰਚੀ ਦੀ ਚੋਣ ਹੋਈ ਹੈ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਬਕਾ ਸਰਪੰਚ ਬਲਵੀਰ ਸਿੰਘ ਨੇ ਅੱਜ ਭੱਟੋਂ ਪਿੰਡ 'ਚ ਪਿੰਡ ਦੇ ਵਿੱਚ ਆਪਸੀ ਪਿਆਰ, ਆਪਸੀ ਜਿਹੜਾ ਥਾ ਪਹਿਲਾਂ ਅਮ, ਹਰ ਦਾ ਟਾਈਮ ਸਾਡੇ ਅਮ, ਪਿੰਡ ਵਿੱਚ ਇਲੈਕਸ਼ਨ ਹੀ ਹੁੰਦੇ ਸੀਗੇ, ਸੋ ਉਹਨਾਂ ਨੇ ਇੱਕ ਨਵੀਂ ਪਿਰਤ ਪਾਤੀ ਜਿਹੜੀ ਅਮ, ਉਹਨਾਂ ਦੇ ਉਪਰਾਲੇ ਨਾਲ ਪਿੰਡ ਵਿੱਚ ਅਮ, ਸਰਬਸੰਮਤੀ ਨਾਲ ਪੰਚਾਇਤ ਪੰਚਾਇਤ ਚੁਣੀ ਗਈ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪਿੰਡ ਨਗਰ ਨਿਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਪਣੀ ਪੰਚਾਇਤ ਨੂੰ ਨਾਲ ਲੈ ਕੇ ਅਹ, ਪਿੰਡ ਦੇ ਵੱਧ ਤੋਂ ਵੱਧ ਵਿਕਾਸ ਕਰਨ ਦਾ ਮੈਂ ਉਪਰਾਲਾ ਕਰਾਂਗਾ, ਆਪਣਾ ਤਨ ਮਨ ਧਨ ਨਾਲ ਪੂਰਾ ਪਿੰਡ ਲਈ ਸਮਰਪਿਤ ਹੋਵਾਂਗਾ।
ਹੋਰ ਵੀ ਪਿੰਡ ਦੇ ਵਿਕਾਸ ਲਈ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ, ਪਿੰਡ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ?
ਹਾਂਜੀ।
ਜਦੋਂ ਕਿ ਆਮ ਕਰਕੇ ਪਿੰਡਾਂ ਵਿੱਚ ਪਾਰਟੀਬਾਜ਼ੀ ਸਭ ਤੋਂ ਜ਼ਿਆਦਾ ਹੈ ਜੀ।
ਪਾਰਟੀਬਾਜ਼ੀ ਬਾ- ਪਾਰਟੀਬਾਜ਼ੀ ਕਰਕੇ ਤਾਂ ਇਹ ਅਸੀਂ ਉਪਰਾਲਾ ਕੀਤਾ, ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ, ਜਿਹਦੇ ਅਹ, ਕੋਸ਼ਿਸ਼ ਜਿਹੜੀ ਰੰਗ ਲਿਆਈ ਹੈ। ਸਾਰਿਆਂ ਨੂੰ ਰਲ ਮਿਲ ਕੇ ਅਸੀਂ ਅਮ, ਆਪਣੇ ਪਿੰਡ ਦੇ ਪੂਰੇ ਵਿਕਾਸ ਵਿਕਾਸ ਕਰਾਂਗੇ, ਕਿਸੇ ਨੂੰ ਵੀ ਉਹ ਨਹੀਂ ਕਰਾਂਗੇ, ਨਾਰਾਜ਼ ਨਹੀਂ ਕਰਾਂਗੇ। ਸਾਰੀ ਸਾਰੇ ਹੁਣ ਪਾਰਟੀ ਨਹੀਂ ਰਹੀ ਪਿੰਡ 'ਚ। ਹੁਣ ਜਿਹੜਾ ਵੀ ਪੰਚ ਬਣਿਆ ਹੈ, ਸਰਪੰਚ, ਉਹ ਭੱਟੋਂ ਦਾ ਸਰਪੰਚ ਹੈ, ਉਹ ਪਾਰਟੀ ਦਾ ਸਰਪੰਚ ਨਹੀਂ ਹੈ ਕਿਸੇ ਦਾ ਵੀ। ਸੋ ਉਹਨਾਂ ਨੇ ਬੜਾ ਉਪਰਾਲਾ ਕਰਕੇ ਪਿੰਡ ਵਿੱਚ ਬੜਾ ਅਮ, ਵਧੀਆ ਮਾਹੌਲ ਬਣਾਇਆ। ਅਸੀਂ ਅਮ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹੁਣ ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਪ੍ਰੀਤ ਸਿੰਘ ਜੀ ਮਨਪ੍ਰੀਤ ਸਿੰਘ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਅ, ਪੰਚੀ ਵਾਸਤੇ ਚੁਣਿਆ ਹੈ ਤੇ ਜਿਨ੍ਹਾਂ ਨੇ ਸਾਨੂੰ ਪੰਚ ਜੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਮਾਸਟਰ ਗੁਰਨਾਮ ਸਿੰਘ ਜੀ ਹੁਣੀ, ਜਿਹੜੇ ਸਾਡੇ ਕੀ ਸਰਪੰਚ ਹੈ, ਉਹਨਾਂ ਨਾਲ ਮਿਲ ਕੇ ਤਨਦੇਹੀ ਨਾਲ ਆਪਣੀ ਸੇਵਾਵਾਂ ਨਿਭਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਪਿੰਡ ਵਾਸੀ।